ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ, ਉਹ ਕਹਿ ਰਹੇ ਤੇ ਵੀ ਗਾਜਰ ਮੂਲੀ ਦਾ ਸਿੰਪਲ ਤਰੀਕੇ ਨਾਲ ਅਚਾਰ ਬਣਾ ਕੇ ਦਿਖਾਇਓ। ਤੇ ਆਪਾਂ ਨੇ ਅੱਜ ਬਣਾਇਆ ਜੀ ਇੰਸਟੈਂਟ ਸਿੰਪਲ ਤਰੀਕੇ ਨਾਲ ਗਾਜਰ ਮੂਲੀ ਦਾ ਅਚਾਰ। ਸੋ ਜਿਹੜੇ ਜਿਹੜੇ ਤਰੀਕੇ ਨਾਲ ਤੁਹਾਨੂੰ ਮੈਂ ਬਣਾਇਆ, ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਦਿਖਾਉਂਦੇ ਹਾਂ ਬਣਾ ਕੇ, ਠੀਕ ਹੈ, ਅਚਾਰ ਅੱਗੇ ਫਿਰ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ ਅੱਗੇ ਵੀਡੀਓ 'ਚ ਦੱਸੂਗੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਭ ਤੋਂ ਪਹਿਲਾਂ ਮੂਲੀਆਂ ਤੇ ਗਾਜਰਾਂ ਕਟਿੰਗ ਕਰਨ ਵਾਸਤੇ ਰੱਖਦੇ ਹਾਂ, ਠੀਕ ਹੈ ਜੀ। ਇੱਕ ਆਪਾਂ ਨੇ ਕੋਈ ਡਸਟਰ ਲੈ ਲੈਣਾ, ਠੀਕ ਹੈ ਜੀ, ਕੱਪੜਾ, ਉਹਦੇ ਪਰ ਰੱਖ ਲਿਓ ਆਪਣਾ ਚੌਪਿੰਗ ਬੋਰਡ, ਠੀਕ ਹੈ ਜੀ, ਕੋਈ ਵੀ ਤੁਹਾਡੇ ਕੋਲ ਹੋਇਆ। ਇਹ ਨਾਲ ਗ੍ਰਿਪ ਬਣ ਜਾਂਦੀ ਆ, ਠੀਕ ਹੈ ਜੀ, ਇਹ ਹਿੱਲਦਾ ਨਹੀਂ ਹੈਗਾ। ਤੇ ਹੁਣ ਆਪਾਂ ਨੇ ਕਿਆ ਕਰਨਾ ਹੈ ਸਭ ਤੋਂ ਪਹਿਲਾਂ, ਠੀਕ ਹੈ ਜੀ, ਆਹ ਦੇਖੋ, ਆਪਾਂ ਨੇ ਗਾਜਰਾਂ ਪੀਲਰ ਕਰਕੇ ਰੱਖ ਲਈਆਂ ਤੇ ਇਹਨਾਂ ਨੂੰ ਆਪਾਂ ਕੱਟਾਂਗੇ, ਠੀਕ ਹੈ ਜੀ। ਆਹ ਦੇਖੋ, ਇਹਦਾ ਜਿਹੜਾ ਸਿਰਾ ਇਹ ਕੱਟ ਦੇਣਾ ਆਪਾਂ ਨੇ। ਗਾਜਰਾਂ ਥੋੜ੍ਹੀ ਜਿਹੀ ਵਧੀਆ ਲੈ ਲਿਓ ਤੇ ਗਾਜਰਾਂ ਨੂੰ ਕੱਟਾਂਗੇ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਲਾਲ ਗਾਜਰ ਹੈ, ਜੂਸ ਵਾਲੀ, ਤੁਸੀਂ ਆਹੀ ਲਿਓ, ਤਾਂ ਸਾਫ਼ ਹੈ ਇਹ। ਜੇ ਤੁਹਾਡੇ ਕੋਲ ਦੂਈ ਹੋਈ, ਠੀਕ ਹੈ ਜੀ, ਜਿਹਦੇ ਵਿੱਚ ਚਿੱਟਾ ਡੰਡਲ ਹੁੰਦਾ, ਤਾਂ ਉਹ ਤੁਸੀਂ ਜ਼ਰੂਰ ਕੱਢ ਦਿਓ। ਤੇ ਲਓ ਜੀ, ਗਾਜਰਾਂ ਆਪਾਂ ਨੇ ਇਸ ਤਰੀਕੇ ਨਾਲ ਕੱਟ ਦੇਣੀਆਂ ਸਾਰੀਆਂ ਹੀ। ਆਹ ਦੇਖੋ, ਜ਼ਿਆਦਾ ਮੋਟੀਆਂ ਨਾ ਕੱਟਿਓ, ਬਸ ਮੀਡੀਅਮ ਸਾਈਜ਼ ਕੱਟਣੀਆਂ ਏ, ਠੀਕ ਹੈ ਜੀ। ਤਕਰੀਬਨ ਮੈਂ ਦੋ ਗਾਜਰਾਂ ਲਈਆਂ ਏ। ਆਹ ਦੇਖੋ, ਤੁਸੀਂ ਜੇ ਵੱਧ ਕੁਆਂਟਿਟੀ 'ਚ ਬਣਾਉਣੀ ਹੋਈ, ਠੀਕ ਹੈ ਜੀ, ਤਾਂ ਜ਼ਿਆਦਾ ਲੈ ਲਿਓ। ਤੇ ਲਓ ਜੀ, ਇਹਨਾਂ ਨੂੰ ਕੱਟਦੇ ਹਾਂ ਹੁਣ ਸਾਰਿਆਂ ਨੂੰ। ਸੋ ਜਿਹੜੇ ਭੈਣ ਭਰਾ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਐਸੇ ਤਰੀਕੇ ਨਾਲ ਕੱਟਦੇ ਆ ਮੂਲੀਆਂ ਨੂੰ, ਠੀਕ ਹੈ ਜੀ। ਇੱਕ ਆਪਣੇ ਕੋਲ ਮੂਲੀ ਹੈ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਐਦਾਂ ਦੇ ਪੀਸ ਕਰ ਲੈਣੇ, ਠੀਕ ਹੈ ਜੀ, ਇਸ ਤਰੀਕੇ ਨਾਲ। ਆਹ ਦੇਖੋ, ਉਸ ਤੋਂ ਬਾਅਦ ਇਹਨੂੰ ਫੜ ਕੇ, ਠੀਕ ਹੈ ਜੀ, ਇਸ ਤਰੀਕੇ ਨਾਲ ਕੱਟੂਗੇ ਇਹਨੂੰ। ਨਾ ਜ਼ਿਆਦਾ ਮੋਟਾ ਕੱਟਿਓ, ਠੀਕ ਹੈ ਜੀ, ਨਾ ਜ਼ਿਆਦਾ ਬਰੀਕ ਆ। ਆਹ ਲਓ ਜੀ, ਇਸ ਤਰੀਕੇ ਨਾਲ ਆਪਾਂ ਜਿਹੜੇ ਸਾਰੇ ਮੂਲੀਆਂ ਕੱਟ ਲਾਂਗੇ। ਤੇ ਲਓ ਜੀ, ਕਟਿੰਗ ਆਪਣੀ ਹੋ ਗਈ ਆ, ਠੀਕ ਹੈ ਜੀ। ਇੱਕ ਚਮਚਾ ਨੂਣ ਦਾ, ਠੀਕ ਹੈ ਜੀ, ਇਹਨਾਂ ਨੂੰ ਮਿਕਸ ਕਰਕੇ ਆਪਾਂ ਰੱਖ ਦਾਂਗੇ।
ਧੁੱਪਾਂ ਦੇ ਵਿੱਚ, ਤਾਂ ਜੋ ਪਾਣੀ ਪੂਣੀ ਜਾਂਦਾ, ਠੀਕ ਹੈ ਜੀ, ਨਿਕਲ ਆਊਗਾ ਬਾਹਰ। ਉਹ ਤੋਂ ਬਾਅਦ ਆ ਕਿਸੇ ਟੋਕਰੀ ਦੇ ਵਿੱਚ, ਠੀਕ ਆ, ਜਿਹਦੇ ਵਿੱਚੋਂ ਪਾਣੀ ਨੁੱਚੜਦਾ ਹੋਵੇ, ਉਸ ਤੋਂ ਬਾਅਦ ਕੱਢਾਂਗੇ ਆਪਾਂ ਇਹਨੂੰ ਉਹਦੇ ਵਿੱਚ। ਹਾਲੇ ਆਪਾਂ ਥੋੜ੍ਹੀ ਦੇਰ ਵਾਸਤੇ ਰੱਖਦੇ ਇਹਨਾਂ ਨੂੰ ਧੁੱਪਾਂ ਦੇ ਵਿੱਚ, ਤਾਂ ਜੋ ਇਹਦਾ ਐਕਸਟਰਾ ਪਾਣੀ ਹੈ ਜਿਹੜਾ ਉਹ ਬਾਹਰ ਆ ਜਾਵੇ। ਤੇ ਲਓ ਜੀ, ਮੂਲੀਆਂ ਨੇ, ਠੀਕ ਹੈ ਜੀ, ਗਾਜਰਾਂ ਨੇ ਪਾਣੀ ਛੱਡਤਾ। ਹੁਣ ਇਹਨਾਂ ਨੂੰ ਕਿਸੇ ਇੱਦਾਂ ਦੇ ਜਾਲੀ ਵਾਲੇ ਭਾਂਡੇ 'ਚ ਟਰਾਂਸਫਰ ਕਰ ਲਾਂਗੇ ਆਪਾਂ। ਤੇ ਉਸ ਤੋਂ ਬਾਅਦ ਤਕਰੀਬਨ 3 ਤੋਂ 4 ਘੰਟੇ ਲਈ ਇਹਨਾਂ ਨੂੰ ਧੁੱਪ ਦੇ ਵਿੱਚ ਆਪਾਂ ਫੇਰ ਰੱਖ ਦਿੰਦੇ ਹਾਂ, ਠੀਕ ਹੈ ਜੀ, ਤਾਂ ਜੋ ਜਿਹੜਾ ਕੁਛ ਕੁ ਪਾਣੀ ਇਹਦਾ ਨਿਕਲ ਗਿਆ, ਕੁਛ ਕੁ ਹੋਰ ਨਿਕਲ ਜਾਵੇ, ਠੀਕ ਹੈ ਜੀ, ਤੇ ਨਾਲੇ ਹਲਕੀਆਂ ਜਿਹੇ ਸੁੱਕ ਜੂਗੀਆਂ। ਸੋ ਮਿਲਦੇ ਆ ਫਿਰ ਹੁਣ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਗਾਜਰਾਂ ਤੇ ਮੂਲੀਆਂ ਆਪਣੀਆਂ, ਠੀਕ ਹੈ ਜੀ, ਸੈੱਟ ਹੋ ਗਈਆਂ। ਤਕਰੀਬਨ 2 ਤੋਂ 3 ਘੰਟੇ ਹੋ ਗਏ ਇਹਨਾਂ ਨੂੰ। ਤੇ ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਇਹਦਾ ਅਚਾਰ ਸਿੰਪਲ ਤਰੀਕੇ ਨਾਲ ਇੰਸਟੈਂਟ। ਅਚਾਰੀ ਮਸਾਲਾ ਚਾਹੀਦਾ, ਠੀਕ ਹੈ ਜੀ। ਆ ਪਿਛਲੀ ਵੀਡੀਓ 'ਚ ਬਣਾਇਆ ਤਾਂ ਮੈਂ ਆਦੇ ਦੇ ਅਚਾਰ ਵਾਲੀ 'ਚ। ਇਹ 'ਚ ਚਾਰ ਕੁ ਆਈਟਮਾਂ ਏ, ਮੇਥੇ ਆ ਜੀ ਸੁੱਕੇ, ਸਾਬਤੀ ਲਾਲ ਮਿਰਚ ਆ, ਸਾਬਤਾ ਧਨੀਆ ਏ ਤੇ ਥੋੜ੍ਹੀ ਜਿਹੀ ਰਾਈ ਪਾਈ ਤੀ ਆਪਾਂ ਨੇ, ਠੀਕ ਹੈ ਜੀ। ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਕੇ ਮਿਕਸੀ ਕਰ ਲਿਆ ਤਾਂ ਆਪਾਂ ਨੇ ਆਹ ਮਸਾਲਾ ਅਚਾਰੀ। ਤੇ ਹੋਇਆ ਠੀਕ ਆ, ਤਾਂ ਨਾ ਹੋਇਆ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ। ਹਲਦੀ, ਨੂਣ, ਮਿਰਚ ਨਾਲ ਕੰਮ ਚੱਲ ਜੂਗਾ। ਤੇ ਇੱਧਰ ਆਪਾਂ ਨੇ, ਠੀਕ ਹੈ ਜੀ, ਤੇਲ ਕਰ ਲਿਆ ਚੰਗੀ ਤਰ੍ਹਾਂ ਗਰਮ ਤੇ ਗੈਸ ਆਪਾਂ ਨੇ ਹੁਣ ਬੰਦ ਕਰਿਆ ਹੋਇਆ ਏ। ਇਹਦਾ ਸੇਕ ਕਢਾ ਲਿਆ, ਠੀਕ ਹੈ ਜੀ, ਸਰ੍ਹੋਂ ਦੇ ਤੇਲ ਦਾ। ਤੇ ਪੰਜ ਛੇ ਕੁ ਕਲੀਆਂ 'ਚ ਲਸਣ ਦੀਆਂ ਪਾ ਦੂੰਗੇ ਆਪਾਂ, ਠੀਕ ਹੈ ਜੀ। ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ, ਬਸ ਜਦ ਠੰਡਾ ਜਿਹਾ ਹੋਇਆ ਜਦ ਪਾ ਦੇਣੀਆਂ ਏ। ਤੇ ਥੋੜ੍ਹੀ ਜਿਹੀ ਗੇਰ ਦੇਣੀ ਆਪਾਂ ਨੇ ਕਲੌਂਜੀ, ਜ਼ਿਆਦਾ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਇਹ ਗਰਮ ਤੇਲ 'ਚ ਭੁੰਨ ਹੋ ਜਾਣੀ, ਠੀਕ ਹੈ ਜੀ। ਗੈਸ ਬਾਲ ਕੇ ਭੁੰਨਣ ਦੀ ਲੋੜ ਨਹੀਂ ਹੈਗੀ ਇਹਨੂੰ। ਤੇ ਲਓ ਜੀ, ਥੋੜ੍ਹੀਆਂ ਜਿਹੀਆਂ ਮਿਰਚਾਂ ਪਾ ਦੂੰਗੇ ਕੱਟ ਲਾ ਕੇ, ਠੀਕ ਹੈ ਜੀ, ਹਰੀਆਂ। ਤੇ ਹੁਣ ਇਹਨੂੰ ਰਲਾਉਂਦੇ ਆ, ਠੀਕ ਹੈ ਜੀ, ਆਪਾਂ। ਤੇ ਹੁਣ ਇਹਦੇ ਵਿੱਚ ਗੇਰ ਲੈਂਦੇ ਆਪਾਂ ਆਪਣੀਆਂ ਗਾਜਰਾਂ ਤੇ ਮੂਲੀਆਂ। ਤੇ ਗਾਜਰ ਮੂਲੀ ਆਪਾਂ ਨੇ ਗੇਰ ਲਈ ਆ ਜੀ। ਹੁਣ ਪਾਵਾਂਗੇ ਇਹਦੇ ਵਿੱਚ 1 ਚਮਚਾ ਹਲਦੀ ਦਾ, ਠੀਕ ਹੈ ਜੀ। ਮਾੜੀ ਮੋਟੀ ਜ਼ਿਆਦਾ ਪੈ ਗਈ ਕੋਈ ਚੱਕਰ ਨਹੀਂ, ਪਰ ਘੱਟ ਨਾ ਰੱਖਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ 1 ਚਮਚਾ ਪਾਵਾਂਗੇ ਪੂਰਾ ਭਰ ਕੇ ਕਸ਼ਮੀਰੀ ਲਾਲ ਮਿਰਚ ਹੋ ਗਈ ਜਾਂ ਪੀਸੀ ਹੋਈ ਮਿਰਚ ਹੋ ਗਈ ਜਾਂ ਦੇਗੀ ਮਿਰਚ ਹੋ ਗਈ, ਜਿਹੜਾ ਮਰਜ਼ੀ ਪਾ ਲਿਓ। ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ। ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾ, ਠੀਕ ਹੈ ਜੀ, ਉਹ ਵੀ ਇਹਨਾਂ 'ਚ ਰਸ ਗਿਆ ਹੋਣਾ। ਤੇ 1.5 ਕੁ ਛੋਟਾ ਚਮਚਾ ਪਾ ਲਾਂਗੇ ਤੇ ਇਹਨੂੰ ਕਰਾਂਗੇ ਮਿਕਸ ਹੁਣ ਸਾਰੇ ਨੂੰ। ਗੈਸ ਤੁਸੀਂ ਬਾਲਣੀ ਨਹੀਂ ਹੈਗੀ, ਠੀਕ ਹੈ ਜੀ, ਇੱਦਾਂ ਹੀ ਮਿਕਸ ਕਰ ਦਿਓ ਇਹਨੂੰ।
ਤੇ ਛੋਟਾ ਚਮਚਾ ਹੀ ਪਾ ਦੂੰਗੇ ਅਚਾਰੀ ਮਸਾਲੇ ਦਾ, ਠੀਕ ਹੈ ਜੀ। ਮਸਾਲਾ ਵੀ ਜ਼ਿਆਦਾ ਚੰਗਾ ਨਹੀਂ ਲੱਗਦਾ ਹੈਗਾ, ਇੱਕ ਛੋਟਾ ਚਮਚ ਪਾ ਲਿਓ ਬਸ ਭਰ ਕੇ, ਉਸੀ ਨਾਲ ਕੰਮ ਆਪਣਾ ਚੱਲ ਜਾਣਾ, ਠੀਕ ਹੈ ਜੀ। ਤੇ ਲਓ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਤੁਹਾਨੂੰ ਮੂਲੀ ਅਤੇ ਗਾਜਰ ਦਾ ਅਚਾਰ ਦੱਸਤਾ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਚੈਨਲ ਪਰ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਕੱਢਦੇ ਆ ਹੁਣ ਡੱਬੇ ਦੇ ਵਿੱਚ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਜਦੋਂ ਵੀ ਡੱਬੇ ਦੇ ਵਿੱਚ ਕੱਢਣਾ ਅਚਾਰ, ਇਹ ਠੰਡਾ ਹੋਣਾ ਜ਼ਰੂਰੀ ਹੈ ਜੀ, ਠੀਕ ਹੈ ਜੀ। ਜਦੋਂ ਇਹ ਥੋੜ੍ਹਾ ਜਿਹਾ ਹੋਰ ਠੰਡਾ ਹੋ ਗਿਆ, ਠੀਕ ਹੈ ਜੀ, ਫਿਰ ਇਹਨੂੰ ਆਪਾਂ ਡੱਬੇ ਦੇ ਵਿੱਚ ਕੱਢਦੇ ਹਾਂ। ਤੇ ਲਓ ਜੀ, ਦੋ ਢੱਕਣ ਪਾ ਦਾਂਗੇ ਇਹਦੇ ਵਿੱਚ ਵਾਈਟ ਵਿਨੇਗਰ ਦੇ, ਠੀਕ ਹੈ ਜੀ। ਇਹ ਨਾਲ ਇੱਕ ਤਾਂ ਇਹ ਗਲ ਜੂਗਾ ਤੇ ਇੱਕ ਨਾਲ ਟੇਸਟ ਥੋੜ੍ਹਾ ਜਿਹਾ ਹੋਰ ਹੋ ਜਾਂਦਾ ਏ। ਲਓ ਜੀ, ਦੋ ਢੱਕਣ ਪਾਤੇ, ਯਾਨੀ 2-3 ਚਮਚੇ। ਤੇ ਲਓ ਜੀ, ਅਚਾਰ ਆਪਣਾ ਬਣ ਕੇ ਰੈਡੀ ਹੈ ਜੀ। ਡੱਬੇ ਦੇ ਵਿੱਚ ਆਪਾਂ ਨੇ ਕੱਢ ਲਿਆ, ਠੀਕ ਹੈ ਜੀ। ਤੇ ਤੁਸੀਂ ਇਹਦੇ ਵਿੱਚ ਮਾੜਾ ਮੋਟਾ ਸਿਰਕਾ ਵੀ ਪਾ ਸਕਦੇ ਹੋ ਹੋਰ ਇੱਕ ਥੋੜ੍ਹਾ ਬਹੁਤ ਗਲਨੇ ਵਾਸਤੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਇਹਨੂੰ ਆਪਾਂ ਨੇ ਹੁਣ ਤਕਰੀਬਨ ਇੱਕ ਅੱਧੇ ਦਿਨ ਵਾਸਤੇ, ਮਤਲਬ ਨੋਰਮਲ ਨੂੰ ਵਿੱਚ ਵਿੱਚ ਮੈਂ ਧੁੱਪਾਂ 'ਚ ਰੱਖ ਲਿਓ, ਠੀਕ ਹੈ ਜੀ, ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਊਗਾ। ਤੇ ਲਓ ਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।